Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। Punjab ਦੇ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। 4 ਅਕਤੂਬਰ ਤੱਕ ਨਾਮਜ਼ਦਗੀਆਂ ਦਾ ਦੌਰ ਚੱਲੇਗਾ, ਭਾਵ 2 ਦਿਨ ਬਾਕੀ ਰਹਿ ਗਏ ਨੇ ਨਾਮਜ਼ਦਗੀਆਂ ਦੇ ਲਈ। ਵਿਰੋਧੀ ਸਿਆਸੀ ਪਾਰਟੀਆਂ ਦੇ ਵਿੱਚ ਸ਼ਿਕਾਇਤਾਂ ਦਾ ਮਾਹੌਲ ਹੈ। ਸ਼ਿਕਾਇਤ ਕੀਤੀ ਜਾ ਰਹੀ ਹੈ ਵਿਰੋਧੀ ਸਿਆਸੀ ਪਾਰਟੀ ਵੱਲੋਂ ਲਗਾਤਾਰ ਕਿ ਪ੍ਰਬੰਧ ਠੀਕ ਨਹੀਂ ਚੱਲ ਰਹੇ ਪੰਚਾਇਤੀ ਚੋਣਾਂ ਨੂੰ ਲੈ ਕੇ। ਸਭ ਤੋਂ ਵੱਡਾ ਜਿਹੜਾ ਇਸ਼ੂ ਚੁੱਕਿਆ ਜਾ ਰਿਹਾ ਸਿਆਸੀ ਪਾਰਟੀਆਂ ਵੱਲੋਂ, ਉਹ ਹੈ VOTING ਲਿਸਟਾਂ ਦਾ ਇਸ਼ੂ। ਇਸ ਦੇ ਨਾਲ ਵਾਰਡਬੰਦੀ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ BJP ਦੇ ਇੱਕ ਵਫਦ ਵੱਲੋਂ ਅੱਜ ਚੰਡੀਗੜ੍ਹ ਵਿਖੇ Punjab ਇਲੈਕਸ਼ਨ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਹ ਸਾਰੇ ਮੁੱਦੇ ਚੁੱਕੇ ਗਏ ਨੇ। ਆਓ ਸੁਣਦੇ ਹਾਂ BJP ਦੇ ਆਗੂ ਸੋਮ ਪ੍ਰਕਾਸ਼ ਹੋਣਾ ਨੇ ਆਪਣੀ ਇਹ ਮੰਗ ਚੋਣ ਕਮਿਸ਼ਨ ਕੋਲ ਰੱਖਣ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਿਹਾ।
ਸਾਰੇ ਪ੍ਰੈਸ ਦੇ ਵੀਰਾਂ ਦਾ ਬਹੁਤ ਬਹੁਤ ਸਵਾਗਤ। ਤੁਹਾਨੂੰ ਸਾਰਿਆਂ ਨੂੰ ਪਤਾ Punjab 'ਚ ਇਲੈਕਸ਼ਨ ਹੋ ਰਹੀ ਹੈ ਪਿੰਡਾਂ ਦੀ ਸਰਪੰਚਾਂ ਤੇ ਪੰਚਾਂ ਦੀ। ਜਿਸ ਤਰ੍ਹਾਂ ਸਾਰੇ Punjab 'ਚ ਪਹਿਲਾਂ ਵੀ ਅਸੀਂ ਤੁਹਾਡੇ ਧਿਆਨ 'ਚ ਹੈ ਕਿ ਸਰਕਾਰ ਇਹਨੂੰ ਬਹੁਤ ਇੱਕ ਪਾਸੇ ਹੋ ਕੇ ਇਲੈਕਸ਼ਨ ਕਰ ਰਹੀ ਹੈ। ਜਿਹੜੇ ਵਾਰਡਬੰਦੀ ਕੀਤੀ ਗਈ ਹੈ ਉਹਦੇ ਮੁਤਾਬਕ ਵੋਟਾਂ ਵੀ ਉਹਦੇ ਮੁਤਾਬਕ ਹੋਣੀਆਂ ਚਾਹੀਦੀਆਂ, ਪਰ ਦੇਖਣ 'ਚ ਆਇਆ ਵਾਰਡ ਦੀ ਵਾਰਡਬੰਦੀ ਕੋਈ ਹੋਰ ਹੈ, ਉਹ 'ਚ ਵੋਟਾਂ ਕਿਸੇ ਹੋਰ ਵਾਰਡ ਦੀਆਂ ਪਾਈਆਂ। ਇਹ ਇਨਸ਼ੋਰ ਕਰਨ ਲਈ ਜਿਹੜਾ ਆਪੋਜੀਸ਼ਨ ਦਾ ਕੋਈ ਕੈਂਡੀਡੇਟ ਜਿਹੜਾ ਜਿੱਤਣ ਵਾਲਾ ਉਹਨੂੰ ਹਰਾਉਣ ਲਈ ਜ਼ਿਆਦਾ ਉਹਦੀਆਂ ਵੋਟਾਂ ਉਹਨੂੰ ਉਹਦੀ ਆਪਣੀ ਵੋਟ ਕੱਢ ਕੇ ਐਸਸੀ ਵਾਰਡ 'ਚ ਪਾਤੀ, ਜਾਂ ਉਹਦੇ ਜਿਹੜੇ ਪ੍ਰਮੁੱਖ ਸਪੋਰਟਰ ਆ ਉਹਨਾਂ ਨੂੰ ਦੂਜੇ ਵਾਰਡਾਂ 'ਚ ਲੈ ਗਏ ਤਾਂ ਕਿ ਉਹ ਜਿੱਤ ਨਾ ਸਕੇ, ਇਲੈਕਸ਼ਨ ਲੜ ਨਾ ਸਕੇ। ਸੋ ਵਾਰਡਬੰਦੀ ਵੀ ਗਲਤ ਹੋਈ ਹੈ ਔਰ ਵੋਟਰ ਲਿਸਟਾਂ ਤਾਂ ਬਿਲਕੁਲ ਗਲਤ ਬਣੀਆਂ। ਅਸੀਂ ਇਸ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਂਦੀ ਹੈ, ਉਹਨਾਂ ਨੂੰ ਪਹਿਲਾਂ ਵੀ ਪਤਾ ਹੈ, ਪਰ ਉਹਨਾਂ ਨੇ ਕਿਹਾ ਸੀ ਇਹਦੇ ਕਮੈਂਟਸ ਲਵਾਂਗੇ ਡੀਸੀ ਤੋਂ ਅਤੇ ਫਿਰ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ। ਪਰ ਇਹ ਇੱਕ ਤੌਰ 'ਤੇ ਲੱਗਦਾ ਵੀ ਸਰਕਾਰ ਇੱਕ ਪਾਸੜ ਹੋ ਕੇ ਜਿਹੜੇ BDO, SDM ਅਤੇ ਜਿਹੜੇ ਪੰਚਾਇਤ ਸੈਕਟਰੀ ਹੈ ਉਹ ਵੋਟਾਂ ਦੇ ਵਿੱਚ ਜੋ ਪਾਰਟੀ ਨੇ ਹੁਕਮ ਕੀਤਾ ਉਹਨਾਂ ਨੂੰ, ਆਮ ਆਦਮੀ ਪਾਰਟੀ ਨੇ, ਉਹਦੇ ਮੁਤਾਬਕ ਵੋਟਾਂ ਉਹਨਾਂ ਨੇ ਬਣਾਈਆਂ। ਇਲੈਕਸ਼ਨ ਦਾ ਪ੍ਰੋਸੈਸ ਤਾਂ ਇੱਕ ਡਰਾਮਾ ਹੈ, ਅਦਰਵਾਈਜ਼ ਕੋਈ ਇਲੈਕਸ਼ਨ ਠੀਕ ਤਰ੍ਹਾਂ ਹੋ ਨਹੀਂ ਰਹੀਆਂ। NOC ਜਿਹੜੇ ਲੋਕੀ ਲੈਣ ਲਈ ਗੇੜੇ ਮਾਰਦੇ ਆ, ਕੋਈ ਮਿਲਦੇ ਨਹੀਂ ਹੈ ਔਰ ਆਪਣੇ ਅੰਦਰ ਬੈਠੇ ਨੇ, ਨਾਲ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਲੀਡਰ ਬੈਠੇ ਨੇ, ਜਿਹੜਾ ਉਹਨਾਂ ਦਾ ਕੋਈ ਬੰਦਾ ਆ ਜਾਂਦਾ ਉਹਨੂੰ ਸਾਰਾ ਕੁਝ ਮਿਲੀ ਜਾਂਦਾ, ਦੂਜਿਆਂ ਨੂੰ ਮਿਲ ਨਹੀਂ ਰਿਹਾ।
ਕੀ ਆਸ਼ਵਾਸਨ ਦਿੱਤਾ ਹੈ ਕਮਿਸ਼ਨਰ ਸਾਹਿਬ ਨੇ, ਕੁਝ ਕੀ ਗੱਲ ਕੀਤੀ?
ਅਸੀਂ ਲਿਖ ਕੇ ਉਹਨਾਂ ਨੂੰ ਕੰਪਲੇਂਟ ਦਿੱਤੀ ਹੈ, ਉਹਨਾਂ ਨੇ ਕਿਹਾ ਵੀ ਅੱਜ ਉਹਨਾਂ ਨੂੰ ਕਮੈਂਟਸ ਲੈਣ ਲਵਾਂਗੇ।
ਇੱਕ ਤੁਹਾਡਾ ਪਹਿਲਾਂ ਵੀ ਵਫਦ ਮਿਲ ਚੁੱਕਿਆ ਆਲਰੇਡੀ 2 ਦਿਨ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ, ਉਹਨਾਂ ਨੇ ਵੀ ਇਹੀ ਮੰਗਾਂ ਰੱਖੀਆਂ ਸੀ। ਬੀਤੇ ਕੱਲ ਗੁਰਦਾਸਪੁਰ 'ਚ ਵੀ ਕੁਝ ਹੋਇਆ, ਜੋ ਕੁਝ ਕਿਵੇਂ ਦੇਖਦੇ ਹੋ ਸਾਰਾ ਕੁਝ? ਔਰ ਪਹਿਲੇ ਉਹਨਾਂ ਨੇ ਵੀ ਦਿੱਤਾ ਸੀਗਾ ਭਰੋਸਾ, ਕੋਈ ਹੱਲ ਨਹੀਂ ਹੋਇਆ ਮਸਲਾ ਉਹਨਾਂ ਨਾਲ?
ਉਹ 'ਤੇ ਕਾਰਵਾਈ ਕਰਦੇ ਹੋਣਗੇ। ਇਹਦਾ ਅਸੀਂ ਸਪੈਸੀਫਿਕ ਕਪੂਰਥਲੇ ਜ਼ਿਲ੍ਹੇ ਦੇ ਬਹੁਤ ਸਾਰੇ ਇਹੋ ਜਿਹੇ ਕੇਸ ਆਏ ਸੀ, ਉਹ ਅਸੀਂ ਇਹਨਾਂ ਨਾਲ ਇਲੈਕਸ਼ਨ ਕਮਿਸ਼ਨ ਨਾਲ ਗੱਲ ਕੀਤੀ ਸੀ। ਉਹਨਾਂ ਅੱਜ 12 ਵਜੇ ਦਾ ਟਾਈਮ ਦਿੱਤਾ ਸੀ ਅਤੇ ਉਹਨਾਂ ਨਾਲ ਵਿਸਤਾਰ ਨਾਲ ਡਿਸਕਸ ਕੀਤਾ, ਉਹਨਾਂ ਨੂੰ ਦੱਸਿਆ ਵੀ ਇਹ 'ਚ ਕਿਹੜੀ ਕਿਹੜੀ ਗਲਤੀਆਂ ਹੋਈਆਂ। ਉਹਨਾਂ ਨੇ ਕਿਹਾ ਅਸੀਂ ਕਮੈਂਟਸ ਲੈ ਕੇ ਇਹਨੂੰ ਜੋ ਵੀ ਕਾਰਵਾਈ ਬਣਦੀ ਕਰਾਂਗੇ।
ਸੋਮ ਪ੍ਰਕਾਸ਼ ਜੀ, ਇੱਕ ਮਾਝੇ 'ਚ ਤੁਹਾਡਾ ਇੱਕ ਵਰਕਰ ਹੈ, ਉਹ 2 ਕਰੋੜ ਦੀ ਬੋਲੀ ਸਰਪੰਚੀ ਲਈ ਉਸਨੇ ਲਗਾਈ ਹੈ, ਉਸ ਨੂੰ ਲੈ ਕੇ ਹਾਈ ਕੋਰਟ 'ਚ ਵੀ ਪਟੀਸ਼ਨ ਪਾਈ ਗਈ ਹੈ।
ਜੋ ਹਾਈ ਕੋਰਟ ਫੈਸਲਾ ਕਰੇਗੀ।
ਹਾਂ।
2 ਕਰੋੜ ਬੋਲੀ ਲਗਾਣਾ ਸਹੀ ਹੈ?
ਜੋ ਹਾਈ ਕੋਰਟ ਫੈਸਲਾ ਕਰੇਗੀ ਠੀਕ ਹੋਏਗਾ।
ਕਿਉਂਕਿ ਕੱਲ ਆਮ ਆਦਮੀ ਪਾਰਟੀ ਕਹਿਣਾ ਹੈ ਕਿ ਬੋਲੀ ਲਗਾਣਾ ਗਲਤ ਹੈ।
ਨਹੀਂ, ਇਹਨੂੰ ਬੋਲੀ ਲਗਾਉਣਾ ਨਹੀਂ ਕਹਿ ਸਕਦੇ। ਜੇ ਕੋਈ ਬੰਦਾ ਕਹਿੰਦਾ ਮੈਂ 2 ਕਰੋੜ ਰੁਪਇਆ ਕੰਟਰੀਬਿਊਟ ਕਰਾਂਗਾ Punjab ਦੇ ਵਿਕਾਸ ਲਈ, ਪਿੰਡ ਦੇ ਵਿਕਾਸ ਲਈ, ਇਹਨੂੰ ਇਸ ਤਰ੍ਹਾਂ ਵੀ ਕਿਹਾ ਜਾ ਸਕਦਾ। ਬੋਲੀ ਲਗਾਉਣਾ ਇੱਕ ਹੋਰ ਭਾਸ਼ਾ, ਹੋਰ ਢੰਗ ਨਾਲ ਕਹਿਣ ਦਾ ਤਰੀਕਾ ਹੈ। ਉਸ ਗੱਲ ਨੂੰ ਉਹ ਉਸ ਸੰਦਰਭ ਵਿੱਚ ਦੇਖਣਾ ਚਾਹੀਦਾ।
ਪਰ ਕਹਿੰਦੇ ਭ੍ਰਿਸ਼ਟਾਚਾਰ ਨੂੰ ਜਨਮ ਦਿੰਦੀਆਂ ਨੇ ਇਹ ਚੀਜ਼ਾਂ, ਆਮ ਆਦਮੀ ਪਾਰਟੀ ਵਾਲੇ ਵੀ ਕੱਲ੍ਹ ਸ਼ਿਕਾਇਤ ਕਰਕੇ ਗਏ ਨੇ।
ਯਾਰ, ਭ੍ਰਿਸ਼ਟਾਚਾਰ ਨੂੰ ਤਾਂ ਬਹੁਤ ਚੀਜ਼ਾਂ ਜਨਮ ਦਿੰਦੀਆਂ, ਉਹਨੂੰ ਰੋਕਣ ਲਈ ਤਾਂ ਸਾਰਾ ਕੁਝ ਕੀਤਾ ਜਾਣਾ ਚਾਹੀਦਾ ਜੇ ਕੋਈ ਵਿਕਾਸ।
ਨਹੀਂ, ਉਹ
ਢਿੱਲੋਂ ਸਾਹਿਬ, ਤੁਸੀਂ ਕੁਝ ਕਹਿਣਾ ਚਾਹ ਰਹੇ ਹੋ?
ਨਹੀਂ, ਉਹਦੇ 'ਚ ਇਹ ਹੈ ਜੀ, ਜਿਸ ਤਰ੍ਹਾਂ ਮੰਤਰੀ ਜੀ ਨੇ ਕਿਹਾ ਕਿ ਆਪਾਂ ਸਾਰੇ ਜਿਹੜੇ ਪਾਵਰਸ ਆ ਪੰਚਾਇਤ ਨੂੰ ਦਿੱਤੇ ਆ, ਪਿੰਡ ਵਾਲਿਆਂ ਨੂੰ ਦਿੱਤੀਆਂ ਨੇ। ਸੋ ਪਿੰਡ ਦੇ ਭਲੇ ਲਈ ਜੇ ਕੋਈ ਕੰਟਰੀਬਿਊਟ ਕਰਨਾ ਚਾਹੁੰਦਾ, ਜਿਵੇਂ NRIs ਕਰਦੇ ਆ ਜਾਂ ਹੋਰ ਕਰਦੇ ਆ, ਸੋ ਜੇ ਕੋਈ ਆਦਮੀ ਕਹਿੰਦਾ ਮੈਂ 2 ਕਰੋੜ ਪਿੰਡ ਦੇ ਭਲੇ ਲਈ ਕੰਟਰੀਬਿਊਟ ਕਰਾਂਗਾ ਔਰ ਪਿੰਡ ਨੇ ਸਰਬਸੰਮਤੀ ਨਾਲ ਉਹਨੂੰ ਸਰਪੰਚ ਚੁਣਿਆ ਗਿਆ, ਤਾਂ ਅਸੀਂ ਨਹੀਂ ਸੋਚਦੇ ਉਹਦੇ 'ਚ ਕੋਈ ਗਲਤੀ ਆ। ਸਿਰਫ ਗਲਤੀ ਇੰਨੀ ਆ ਕਿ ਬਾਕੀ ਆਮ ਆਦਮੀ ਪਾਰਟੀ ਨੂੰ ਇਹ ਬਹੁਤ ਵੱਡੀ ਤਕਲੀਫ ਹੋ ਰਹੀ ਹੈ ਕਿ BJP ਦਾ ਸਰਪੰਚ ਕਿਵੇਂ ਬਣਿਆ, ਹੋਰ ਕੋਈ ਐਡੀ ਗਲਤੀ ਨਹੀਂ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਕਿ ਬਹੁਤ ਵੱਡੀ ਧਾਂਦਲੀ ਹੋ ਰਹੀ ਆ ਪੰਚਾਇਤ ਇਲੈਕਸ਼ਨਾਂ ਦੇ ਵਿੱਚ। ਪੰਚਾਇਤ ਇਲੈਕਸ਼ਨਾਂ ਮੌਜੂਦਾ ਸਰਕਾਰ ਕਰਾਉਣੀ ਨਹੀਂ ਚਾਹੁੰਦੀ ਸੀ। ਇਹ ਤਾਂ ਆਨਰੇਬਲ ਹਾਈ ਕੋਰਟ ਦੇ ਆਰਡਰ ਜਦੋਂ ਆਏ ਤੇ ਇਹਨਾਂ ਨੇ ਜਲਦੀ ਦੇ ਵਿੱਚ ਜਿਹੜੀ ਵਾਰਡਬੰਦੀ ਕੀਤੀ ਆ, ਆਪਦੇ MLA ਸਾਹਿਬਾਨ ਨੂੰ ਔਰ ਆਪਦੇ ਲੋਕਾਂ ਨੂੰ ਦਿੱਤਾ ਵੀ ਤੁਸੀਂ ਆਪਦੇ ਵਾਰਡਬੰਦੀ ਕਰੋ। ਉਹਨਾਂ ਨੇ ਆਪਣੇ ਮੁਤਾਬਕ ਇੱਕ ਪਰਿਵਾਰ ਦੇ ਜੇ 6 ਵੋਟਾਂ ਨੇ ਤਾਂ 2 ਵੋਟਾਂ ਦੂਜੇ ਵਾਰਡ 'ਚ ਪਾਤੀਆਂ, 4 ਵੋਟਾਂ ਦੂਜੇ ਵਾਰਡ 'ਚ ਪਾਤੀਆਂ ਔਰ ਕਿਲੋ ਕਿਲੋਮੀਟਰ ਦਾ ਅੱਗੇ ਫਾਸਲਾ ਹੈਗਾ। ਸੋ ਇਹ ਸਾਰੀ ਵਾਰਡਬੰਦੀ ਜਿਹੜੀ ਗਲਤ ਹੋਈ ਆ ਔਰ ਬਾਕੀ 4 ਛੁੱਟੀਆਂ ਨੂੰ ਦੇਖਦੇ ਹੋਏ NOC ਧੱਕੇ ਖਾ ਰਹੇ ਆ, ਨਾ ਉੱਥੇ ਕੋਈ ਇਲੈਕਸ਼ਨ ਸੈਕਟਰੀ ਮਿਲਦਾ, ਨਾ BDO ਸਾਹਿਬ ਮਿਲ ਰਹੇ ਆ। ਇਹਦੇ ਵਿੱਚ ਸਾਡੇ ਲੋਕ ਖੱਜਲ ਖਰਾਬ ਹੋ ਰਹੇ ਆ। ਇਹ ਇਲੈਕਸ਼ਨਾਂ ਜਿਹੜੀਆਂ Punjab ਸਰਕਾਰ ਨੂੰ ਕਰਾਉਣੀਆਂ ਨਹੀਂ ਆਈਆਂ, ਇਹਨਾਂ ਨੂੰ ਸਿਰਫ ਆਨਰੇਬਲ ਹਾਈ ਕੋਰਟ ਦੇ ਆਰਡਰ ਦੀ ਭਰਵਾਈ ਕਰਨ ਲਈ ਇਹਨਾਂ ਨੇ ਇੱਕ ਖਾਨਾ ਪੂਰਤੀ ਕੀਤੀ ਆ। ਇਹਦੀ ਅਸੀਂ ਸਖਤ ਸਖਤ ਤੋਂ ਸਖਤ ਲਫ਼ਜ਼ਾਂ ਦੇ ਵਿੱਚ ਕਹਿੰਦੇ ਆ ਕਿ ਇਹ ਇੱਕ ਫੇਅਰ ਹੋਣੀ ਚਾਹੀਦੀ ਸੀ ਇਲੈਕਸ਼ਨ। ਜਿਹੜੀ ਮੁੱਢਲੀ ਇਲੈਕਸ਼ਨ ਆ ਪੰਚਾਇਤ, ਇਹ ਇੱਕ ਮੁੱਢਲੀ ਡੈਮੋਕ੍ਰੇਸੀ ਦਾ ਮੁੱਢ ਆ, ਪਰ ਇਹਨਾਂ ਨੇ ਬਹੁਤ ਗਲਤ ਤਰੀਕੇ ਨਾਲ ਡੈਮੋਕ੍ਰੇਸੀ ਨੂੰ, ਧਾਂਦਲੀ ਨੂੰ, ਜਿਵੇਂ ਕਹਿ ਰਹੇ ਵੀ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਨੂੰ ਖਤਮ ਕਰਤਾ।
ਢਿੱਲੋਂ ਸਾਹਿਬ, ਤੁਸੀਂ ਵੋਟਬਾਜ਼ੀ ਦੀ ਗੱਲ ਕੀਤੀ ਹੈ, ਕਿੱਥੇ ਕਿੱਥੇ ਇਹੋ ਜਿਹੇ ਮਾਮਲੇ ਆਏ ਨੇ ਸਾਹਮਣੇ?
ਕਾਂਗਰਸ ਦੇ ਸੁਖਜਿੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਨਾਲ ਕੱਲ ਆਫਿਸ, ਡੀਸੀ ਆਫਿਸ ਦੇ ਵਿੱਚ ਕੋਈ ਗੱਲਬਾਤ ਹੋਈ ਹੈ, ਜਿਸ ਨੂੰ ਲੈ ਕੇ ਕਾਫੀ ਜਿਹੜਾ ਮਾਮਲਾ ਵਧਿਆ, ਉਸ ਨੂੰ ਕਿੱਦਾਂ ਦੇਖਦੇ ਹੋ? ਡੀਸੀ ਆਫਿਸ ਦੇ ਉਹ ਕਹਿੰਦੇ ਮਿਲ ਨਹੀਂ ਰਿਹਾ ਡੀਸੀ।
ਮੈਂ ਤਾਂ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਸੀਰੀਅਸ ਲੈਂਦਾ ਹੀ ਨਹੀਂ, ਇਹ ਤਾਂ ਇੱਕੋ ਹੀ ਨੇ।
ਢਿੱਲੋਂ ਸਾਹਿਬ, ਕੱਲ ਕਿਸਾਨ ਜਿਹੜੇ ਨੇ ਉਹ ਫਿਰ ਟ੍ਰੇਨਾਂ ਰੋਕ ਰਹੇ ਨੇ, ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਅਸੀਂ ਤਾਂ ਕਿਸਾਨਾਂ ਦੇ ਲਈ ਹਮੇਸ਼ਾ BJP ਨੇ ਕਿਹਾ ਅਸੀਂ ਕਿਸਾਨਾਂ ਦੇ ਨਾਲ ਆ। ਹੁਣ ਜਿਹੜੀ ਕਿਸਾਨ ਉਹਨਾਂ ਨੇ ਸਕੀਮ ਸੀ 6000 ਤੋਂ 10,000 ਕਰਤੀ, MSP 175 ਰੁਪਏ ਕਰਤੀ। ਸੋ ਅਸੀਂ ਕਿਸਾਨਾਂ ਦੇ ਨਾਲ ਕਹਿੰਦੇ ਆ ਵੀ ਬੈਠ ਕੇ ਸਮਝੌਤਾ ਕਰਨ ਦੇ ਹੱਕ 'ਚ ਆ ਕਿ ਹੋਣਾ ਚਾਹੀਦਾ। ਅਸੀਂ ਵੀ ਕਿਸਾਨ ਆ ਕਿ Punjab ਇੱਕ ਕਿਸਾਨੀ ਸੂਬਾ, ਕਿਸਾਨਾਂ ਦਾ ਹੱਲ ਸਭ ਤੋਂ ਪਹਿਲਾਂ ਹੋਣਾ ਚਾਹੀਦਾ, ਇਹ ਸਾਡੀ ਸਭ ਤੋਂ ਪਹਿਲਾਂ ਪ੍ਰਾਇੋਰਟੀ।
ਲੇਕਿਨ ਕੱਲ ਟ੍ਰੇਨਾਂ ਰੋਕ ਰਹੇ, ਕਿਵੇਂ ਦੇਖਦੇ ਹੋ ਕੱਲ ਟ੍ਰੇਨਾਂ ਰੋਕਣ ਦੇ?
ਇਹਦੇ ਬਾਰੇ ਮੈਨੂੰ ਹਜੇ ਪਤਾ ਨਹੀਂ ਜੀ, I don't know. ਕੱਲ੍ਹ ਟ੍ਰੇਨਾਂ ਰੋਕ ਰਹੇ ਨੇ, ਪਰ ਅਸੀਂ ਇਸ ਗੱਲ ਨੂੰ ਬੜਾ ਸੀਰੀਅਸਲੀ ਲੈ ਰਹੇ ਹਾਂ ਕਿ
ਸੋਮ ਪ੍ਰਕਾਸ਼ ਜੀ, ਪਹਿਲਾਂ ਵੀ ਕੰਗਣਾ ਰਣੌਤ ਨੇ ਕਾਫੀ ਬਿਆਨ ਦਿੱਤੇ, ਅੱਜ ਵੀ ਉਹਨੇ ਇੱਦਾਂ ਦਾ ਇੱਕ ਵਿਵਾਦਤ ਜਿਹਾ ਬਿਆਨ ਦਿੱਤਾ ਜੀ ਮਹਾਤਮਾ ਗਾਂਧੀ ਬਾਰੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ, ਮੈਂ ਬਿਆਨ ਅੱਜ ਦਾ ਪੜ੍ਹਿਆ ਨਹੀਂ ਉਹਨਾਂ ਦਾ। ਭਾਰਤੀ ਜਨਤਾ
ਉਹਨਾਂ ਨੇ ਕਿਹਾ ਕਿ ਦੇਸ਼
ਕਹਿੰਦੇ ਪਿਤਾ ਨਹੀਂ ਲਾਲ
ਪਾਰਟੀ ਦਾ
ਦੇ ਪਿਤਾ ਨਹੀਂ ਹੁੰਦੇ, ਦੇਸ਼ ਦੇ ਲਾਲ ਹੁੰਦੇ ਨੇ।
ਲਾਲ ਹੁੰਦੇ ਆ ਕਹਿੰਦੇ ਮਹਾਤਮਾ ਗਾਂਧੀ।
ਮੇਰੀ ਬੇਨਤੀ ਕਰੋ, ਭਾਰਤੀ ਜਨਤਾ ਪਾਰਟੀ ਦਾ ਸਟੈਂਡ ਬੜਾ ਕਲੀਅਰ ਹੈ। ਜਿਹੜੇ ਉਹਨਾਂ ਨੇ ਕੋਈ ਸ਼ਬਦ ਕਹੇ ਨੇ, ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਡਿਸਓਨ ਕੀਤਾ। ਉਹਦਾ ਆਪਣਾ ਵਿਚਾਰ ਹੋ ਸਕਦਾ, ਉਹਦੀ ਆਪਣੀ ਗੱਲ ਹੋ ਸਕਦੀ ਹੈ। ਉਹਦੇ ਬਾਰੇ ਉਹਨਾਂ ਨੂੰ ਕਿਹਾ ਵੀ, ਬੁਲਾ ਕੇ ਵੀ ਕਿਹਾ। ਤਾਂ ਇਹ ਤੋਂ ਬਾਅਦ ਤਾਂ ਪਾਰਟੀ ਦਾ ਸਟੈਂਡ ਬਿਲਕੁਲ ਕਲੀਅਰ ਹੈ। ਤੇ
ਇਹੀ ਕੀ ਮਜਬੂਰੀ ਹੈ ਜੀ, ਉਹ ਹਰ 2-3 ਦਿਨ ਬਾਅਦ ਬਿਆਨ ਦੇ ਦਿੰਦੀ ਹੈ, ਪਾਰਟੀ ਨੂੰ ਸਪਸ਼ਟ ਕਰਨਾ ਪੈਂਦਾ, ਤੇ ਐਕਸ਼ਨ ਕਿਉਂ ਨਹੀਂ ਹੁੰਦਾ ਜੀ? ਕੌਣ ਬਚਾ ਰਿਹਾ ਜੀ ਪਾਰਟੀ ਨੂੰ?
ਉਹਨੂੰ ਬਚਾਉਣੇ ਦੀ ਪਾਰਟੀ ਜੋ ਉਹਨੂੰ ਬੁਲਾ ਕੇ ਕਹਿ ਦਿੱਤਾ, ਪਾਰਟੀ ਨੇ
ਅਲੱਗ ਕਰ ਲਿਆ ਆਪਣੇ ਆਪ ਤੋਂ।
ਤੁਸੀਂ ਕਿਵੇਂ ਦੇਖਦੇ ਹੋ ਢਿੱਲੋਂ ਸਾਹਿਬ ਕੰਗਨਾ ਦੇ ਬਿਆਨ ਨੂੰ, ਜਦੋਂ ਕਹਿੰਦੇ ਨੇ ਕਿ ਮਹਾਤਮਾ ਗਾਂਧੀ
ਦੇਖੋ ਜੀ, ਗੱਲ ਇਹ ਜਿਵੇਂ ਮੰਤਰੀ ਸਾਹਿਬ ਨੇ ਬਿਲਕੁਲ ਠੀਕ ਕਿਹਾ, ਸਾਡੀ ਭਾਰਤੀ ਜਨਤਾ ਪਾਰਟੀ ਦਾ ਸਟੈਂਡ ਬੜਾ ਕਲੀਅਰ ਆ। ਪਾਰਟੀ ਨੇ ਕਿਹਾ ਵੀ ਸਾਡਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਪਾਰਟੀ ਨੇ ਉਸ ਦੇ ਬਿਆਨ ਤੋਂ ਆਪਣੇ ਆਪ ਨੂੰ ਅਲੱਗ ਕੀਤਾ ਸੀ, ਉਹਦੇ ਨਾਲ ਇਹ ਪਾਰਟੀ ਦਾ ਬਿਆਨ ਨਹੀਂ ਹੈਗਾ।
ਨਹੀਂ, ਅੱਜ ਨਵਾਂ ਬਿਆਨ ਆ ਗਿਆ ਫਿਰ।
ਜੋ ਮਰਜ਼ੀ ਹਰ ਰੋਜ਼ ਕੋਈ ਕਹੀ ਜਾਵੇ, ਹੁਣ ਤਾਂ ਤੁਸੀਂ ਕੁਛ ਕਹਿ ਦਿਓ, ਅਸੀਂ ਰੋਕ ਨਹੀਂ ਸਕਦੇ।
ਨਹੀਂ, ਐਮਪੀ ਹੈ ਤੁਹਾਡੀ, ਅਸੀਂ ਤੁਹਾਡੇ ਨਹੀਂ
ਦੇਖੋ, ਐਮਪੀ ਤਾਂ ਹੈ, ਪਰ ਹੁਣ ਜਿਵੇਂ ਤੁਸੀਂ ਕਿਸੇ ਆਪਣੇ ਕੰਮ ਕਰ ਰਹੇ ਕਿਸੇ ਆਰਗੇਨਾਈਜੇਸ਼ਨ ਲਈ, ਤੁਸੀਂ ਆਪਣੇ ਵੱਲੋਂ ਇੰਡੀਵਿਜੂਅਲ ਜਵਾਬ ਦੇਈ ਜਾਓ, ਪਰ ਪਾਰਟੀ ਇਸ ਗੱਲ ਦੇ ਵਿੱਚ ਬਿਲਕੁਲ ਅਲੱਗ ਆ, ਪਾਰਟੀ ਦਾ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ।
ਹਰਜੀਤ ਗਰੇਵਾਲ ਨੇ ਕਿਹਾ ਕਿ
ਢਿੱਲੋਂ ਸਾਹਿਬ, ਡੇਰਾ ਸਿਰਸਾ ਮੁਖੀ ਨੂੰ 20 ਦਿਨ ਦੀ ਪਰੋਲ ਮਿਲੀ ਹੈ, ਵਿਰੋਧੀ ਧਿਰਾਂ ਸਵਾਲ ਖੜੇ ਕਰ ਰਹੀਆਂ, ਕਹਿੰਦੇ ਭਾਜਪਾ ਨੂੰ ਇਸ ਦਾ ਫਾਇਦਾ ਹੋ ਸਕਦਾ ਕਹਿੰਦੇ ਹਰਿਆਣੇ ਦੇ ਵਿੱਚ।
ਉਹ ਤਾਂ ਦੇਖੋ ਜੀ, ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਹਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ, ਇਹ ਸਾਰਿਆਂ ਨੂੰ ਮਿਲਦੀ ਆ। ਕੋਈ ਇਹ ਨਹੀਂ ਕਿ ਡੇਰਾ ਸਰਸੇ ਵਾਲਿਆਂ ਨੂੰ ਕੋਈ ਅਲੱਗ ਮਿਲਦੀ ਹੋਵੇ, ਦੂਜੀ ਪਾਰਟੀ ਵਾਲੇ ਤਾਂ ਦੂਸ਼ਣਬਾਜ਼ੀ ਕਰਨੀ ਹੋਈ ਆ।
ਪਰ ਐਸਜੀਪੀਸੀ ਕਹਿ ਰਹੀ ਦੂਹਰੇ ਕਾਨੂੰਨ ਹੈ, ਕਹਿੰਦੇ ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਉਹਨਾਂ ਨੂੰ ਪਰੋਲ ਨਹੀਂ ਮਿਲ ਰਹੀ। ਦੂਸਰੇ ਪਾਸੇ ਡੇਰਾ ਸਿਰਸਾ ਮੁਖੀ ਨੂੰ ਕਹਿੰਦੇ ਪਰੋਲ ਮਿਲ ਜਾਂਦੀ ਹੈ।
ਇਹ ਤਾਂ ਦੇਖੋ ਜੀ, this is the legal thing, ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ।
ਢਿੱਲੋਂ ਸਾਹਿਬ, ਜਾਖੜ ਸਾਹਿਬ ਨਜ਼ਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਦੇ ਵਿੱਚ,
ਅੱਜ
ਕਾਫੀ ਦਿਨਾਂ ਦੇ।
ਪਿੱਛੇ ਅਸਤੀਫੇ ਦੀ, ਅੱਜ ਵੀ ਨਹੀਂ ਆਏ ਤੁਹਾਡੇ ਨਾਲ, ਨਾਰਾਜ਼ ਹੋ ਕੇ ਘਰੇ ਬਹਿ ਗਏ ਜਾਂ ਕਿਵੇਂ?
ਵੀ ਨਹੀਂ ਆਏ।
ਨਹੀਂ ਨਹੀਂ ਨਹੀਂ, ਕੋਈ ਜਾਖੜ ਸਾਹਿਬ ਕੋਈ ਨਾਰਾਜ਼ ਨਹੀਂ, ਜਾਖੜ ਸਾਹਿਬ ਬਿਲਕੁਲ ਨਾਲ ਆ। ਜਾਖੜ ਸਾਹਿਬ 2 ਦਿਨ ਲਈ ਆਪਦੇ ਨਿੱਜੀ ਕੰਮ ਲਈ ਦਿੱਲੀ ਗਏ ਆ। ਸੋ ਜਾਖੜ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ, ਕੋਈ ਨਾਰਾਜ਼ਗੀ ਨਹੀਂ, ਇਹ ਰਾਦਰ ਪ੍ਰੈਸ ਵਾਲੇ ਜ਼ਿਆਦੇ ਉਤਸ਼ਾਹਿਤ ਆ ਗੱਲਬਾਤ ਪੁੱਛਣ ਲਈ।
ਇੱਕ ਅੰਮ੍ਰਿਤਪਾਲ ਵੱਲੋਂ ਵੀ ਚਰਚਾ ਹੈ ਕਿ ਪਾਰਟੀ ਬਣਾਈ ਜਾ ਰਹੀ ਹੈ, ਅੰਮ੍ਰਿਤਪਾਲ ਸਿੰਘ ਖੁਦ ਵੱਖਰੀ ਪਾਰਟੀ ਬਣਾਉਣਗੇ Punjab ਦੇ ਵਿੱਚ।
ਹਾਈ ਕੋਰਟ ਦੇ ਵਿੱਚ ਪੀਆਈਐਲ।
ਕੋਈ ਵੀ ਪਾਰਟੀ ਬਣਾ ਸਕਦਾ, ਉਹਨੂੰ ਕੌਣ ਰੋਕ ਸਕਦਾ?
ਉਹਦਾ ਅਧਿਕਾਰ ਆ ਜੀ, ਹਰੇਕ ਨੂੰ ਅਧਿਕਾਰ ਆ, ਕੋਈ ਮਰਜ਼ੀ ਆਪਦੀ ਪਾਰਟੀ ਬਣਾਵੇ। ਆਪਾਂ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਹੈਗੀ ਆ, ਇੱਥੇ ਡੈਮੋਕ੍ਰੇਸੀ ਆ, ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ।
ਤੁਹਾਡੀ ਹੋਈ ਜਾਖੜ ਸਾਹਿਬ ਨਾਲ ਗੱਲ, ਕੀ ਕੁਝ ਕਹਿ ਰਹੇ?
ਨਾ, ਮੈਂ ਜਾਖੜ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ।
ਸੋਮ ਪ੍ਰਕਾਸ਼ ਜੀ, ਤੁਹਾਡੀ ਗੱਲ ਹੋਈ ਜਾਖੜ ਸਾਹਿਬ ਨਾਲ?
ਮੇਰੀ ਗੱਲ ਹੋਈ ਹੈ ਜੀ, ਉਹ ਕਹਿੰਦੇ ਕੋਈ ਨਿੱਜੀ ਕੰਮ 'ਚ ਬਿਜ਼ੀ ਨੇ, ਜਲਦੀ ਆ ਜਾਣਗੇ Punjab 'ਚ ਜਲਦੀ।
ਕੋਈ ਨਾਰਾਜ਼ਗੀ ਤਾਂ ਨਹੀਂ?
ਨਹੀਂ, ਕੋਈ ਨਾਰਾਜ਼ਗੀ ਦੀ ਗੱਲ ਨਹੀਂ।
ਇੱਕ ਹਾਈ ਕਮਾਂਡ ਨਾਰਾਜ਼ ਸੀਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ, ਇਸ ਵਾਰ 3 ਲੱਖ ਦੇ ਕਰੀਬ ਹੈ।
ਨਹੀਂ, ਮੈਨੂੰ ਜਾਣਕਾਰੀ ਨਹੀਂ ਹਾਈ ਕਮਾਂਡ ਨਾਰਾਜ਼ ਹੈ, ਤੁਹਾਨੂੰ ਪਤਾ ਹੋਵੇਗਾ।
ਨਹੀਂ, ਮੈਂਬਰਸ਼ਿਪ ਕਾਫੀ ਘੱਟ ਹੋਈ ਹੈ, 3 ਲੱਖ ਦੇ ਕਰੀਬ ਹੋਈ।
ਚਲੋ ਕਰੇ, ਪਾਰਟੀ ਕਰ ਹੀ ਰਹੀ ਹੈ।
ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ, ਆਮ ਸੌਰੀ, ਬਹੁਤ ਬਹੁਤ ਵਧੀਆ ਹੋ ਰਹੀ ਹੈ। ਸਿਰਫ ਆਹ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜ੍ਹੀ ਦੇਰ ਲਈ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਹੈ, ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ, ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਹੈ।
BJP ਤੋਂ ਪਹਿਲਾਂ ਕਾਂਗਰਸ ਵੀ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਆਪਣੀ ਸ਼ਿਕਾਇਤ ਹੈ ਜਿਹੜੀ ਉਹ ਰੱਖ ਚੁੱਕੀ ਹੈ, ਆਪਣਾ ਇਤਰਾਜ਼ ਮੀਡੀਆ ਅੱਗੇ ਵੀ ਰੱਖ ਚੁੱਕੀ ਹੈ ਤੇ ਹੁਣ BJP ਦੇ ਇੱਕ ਵਫਦ ਵੱਲੋਂ ਆਪਣੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਪੰਜਾਬ ਇਲੈਕਸ਼ਨ ਕਮਿਸ਼ਨਰ ਕੋਲ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਇਲੈਕਸ਼ਨ ਕਮਿਸ਼ਨ ਇਸ ਪੂਰੇ ਮੁੱਦੇ ਨੂੰ ਲੈ ਕੇ ਕੀ ਐਕਸ਼ਨ ਲੈਂਦਾ ਹੈ, ਕੀ ਕਾਰਵਾਈ ਇਸ ਮੁੱਦੇ ਨੂੰ ਲੈ ਕੇ ਕੀਤੀ ਜਾਂਦੀ ਹੈ।